ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅਤੇ ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ ਜੀ। ਦੋ ਤਿੰਨ ਗੱਲਾਂ ਕਰਨੀਆਂ ਜ਼ਰੂਰੀ, ਉਹ ਵੀ ਧਿਆਨ ਰੱਖਿਓ। ਅਤੇ ਪਹਿਲੀ ਗੱਲ ਤਾਂ ਹੈਗੀ ਜਿੱਦਾਂ ਜਿਹੜੀ ਪੁਰਾਣੀ ਵੀਡੀਓ ਪਾਈ ਸੀਗੀ, ਠੀਕ ਹੈ ਜੀ, ਉਹਦੇ ਵਾਸਤੇ ਕੁੜੀ ਨਹੀਂ ਮਿਲੀ। ਅਤੇ ਜਿਹੜੀ ਪਾਈ ਸੀਗੀ ਖੇਤੀ ਦੇ ਕੰਮ ਵਾਲੀ, ਉੱਥੇ ਤਿੰਨ ਬੰਦਿਆਂ ਦੇ ਨੰਬਰ ਦੇ ਦਿੱਤੇ, ਠੀਕ ਹੈ ਜੀ, ਜਿਹੜੇ ਇੰਟਰਸਟਿਡ ਸੀਗੇ ਬੰਦੇ। ਕਈ ਕਹਿੰਦੇ ਅਸੀਂ ਖੇਤੀ ਦਾ ਕੰਮ ਨਹੀਂ ਕਰਨਾ, ਠੀਕ ਹੈ ਜੀ, ਸਾਨੂੰ ਫੈਕਟਰੀ 'ਚ ਕੰਮ ਲੱਭ ਕੇ ਦਿਓ। ਉਹ ਵੀ ਹੋ ਜਾਊਗਾ ਚਲੋ ਜਦੋਂ ਕੋਈ ਪਤਾ ਲੱਗਿਆ ਸਾਨੂੰ, ਠੀਕ ਹੈ ਜੀ। ਐਵੇਂ ਅਸੀਂ ਚੱਕ ਕੇ ਵੀਡੀਓ ਨਹੀਂ ਪਾ ਸਕਦੇ ਬਿਨਾਂ ਮਤਲਬ ਤੋਂ। ਜਦੋਂ ਸਾਨੂੰ ਪਤਾ ਲੱਗਿਆ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਵੀ ਫਲਾਣੀ ਜਗ੍ਹਾ ਲੋੜ ਹੈ, ਇੱਦਾਂ ਦਾ ਬੰਦਾ ਹੋਣਾ, ਇੰਨੇ ਪੈਸੇ ਹੈ, ਇੱਦਾਂ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਕੰਮ ਵਾਲੀ। ਉਹੀ ਕੰਮ ਜੇ ਕੋਈ ਕੁੜੀ ਹੋਈ ਤੁਹਾਡੀ ਜਾਣਕਾਰ, ਬਾਰੀ ਸਾਈਡ ਰੈਸਟੋਰੈਂਟ 'ਤੇ ਕੰਮ ਹੈ, ਉਹ ਦੱਸਿਓ। ਇੱਕ ਕੱਲ੍ਹ ਮੈਸੇਜ, ਸੌਰੀ, ਕਮੈਂਟ ਆਇਆ ਸੀ ਟਿਕਟੋਕ 'ਤੇ ਵੀ ਜੇ ਕਿਸੇ ਨੇ ਕਰਮੋਨੇ ਦੇ ਵਿੱਚ ਰੈਸਟੋਰੈਂਟਾਂ 'ਤੇ 30 ਸਾਲ ਤੱਕ ਦੀ ਏਜ ਹੋਵੇ, ਮੁੰਡਾ ਕੁੜੀ, ਬੋਲੀ ਆਉਂਦੀ ਹੋਵੇ, ਪਾਰਟ ਟਾਈਮ ਕੰਮ ਹੈ ਉੱਥੇ, ਠੀਕ ਹੈ ਜੀ। ਉਹ ਹੋ ਗਿਆ, ਉਹ ਤੁਸੀਂ ਦੱਸ ਦਿਓ ਜੇ ਕੋਈ ਲੋੜਵੰਦ ਹੋਇਆ, ਠੀਕ ਹੈ ਜੀ। ਦੂਈ ਗੱਲ, ਕੰਮ ਦੂਜਾ ਇਹ ਹੈਗਾ, ਕੰਮ ਇੱਕ ਬੰਦੇ ਦੀ ਛੁੱਟੀ ਕਟਾਉਣੀ ਹੈ, ਮਤਲਬ ਦੋ ਬੰਦੇ ਕੰਮ ਕਰਦੇ ਸਤਾਲੇ ਦੇ ਵਿੱਚ, ਛੁੱਟੀ ਕਟਾਉਣੀ ਹੈ। ਪਰ ਪਰਫੈਕਟ ਕੰਮ ਆਉਂਦਾ ਹੋਵੇ ਬੰਦੇ ਨੂੰ, ਠੀਕ ਹੈ ਜੀ, ਪਰਫੈਕਟ ਕੰਮ ਆਉਂਦਾ ਹੋਵੇ ਬੰਦੇ ਨੂੰ। ਪਰ ਮੇਰਾ ਵੀਰ ਇਹ ਨਾ ਕਰਿਓ ਮੈਂ 2 ਮਹੀਨੇ ਲਾਏ, 3 ਮਹੀਨੇ ਲਾਏ, ਪਰਫੈਕਟ ਕੰਮ ਆਉਂਦਾ ਹੋਵੇ ਮੂੰਜੀ ਤੋਰੇ ਦਾ, ਠੀਕ ਹੈ ਜੀ। ਮੁੰਜੀ ਤੋਰਾ ਕਿਆ ਕਹਿੰਦੇ ਉਹਨੂੰ ਜਿਹੜਾ, ਠੀਕ ਹੈ ਜੀ, ਗਾਇਆਂ ਦੀ ਚੁਆਈ ਦਾ। ਅਤੇ 1000-1100 ਰੁਪਈਆ ਤਨਖਾਹ ਦਊਗਾ ਮਾਲਕ ਯੂਰੋ। ਦੋ ਬੰਦੇ ਸਤਾਲੇ ਦੇ ਵਿੱਚ, ਉਹ 3 ਮਹੀਨੇ ਵਾਸਤੇ, ਪਤਾ ਨਹੀਂ ਢਾਈ ਵਾਸਤੇ ਇੱਕ ਨੇ ਜਾਣਾ, 2.5-3 ਮਹੀਨੇ ਵਾਸਤੇ। ਮੰਨ ਲਓ ਤੁਸੀਂ, ਉਹਨਾਂ ਨੇ ਮੈਨੂੰ ਇੱਦਾਂ ਕਿਹਾ ਵੀ 8, 7-8 ਮਹੀਨੇ ਦਾ ਜਾਂ 9 ਮਹੀਨੇ ਦਾ ਕੰਮ ਹੈ, ਹੋ ਸਕਦਾ ਉਹ ਨਾਲੇ ਰੱਖ ਲਵੇ, ਠੀਕ ਹੈ ਜੀ, ਪੱਕਾ। ਰਿਹਾਇਸ਼ ਮਾਲਕ ਦੀ ਹੈ, ਖਾਣਾ ਪੀਣਾ ਤੁਹਾਡਾ ਆਪਣਾ ਹੈ, 1000-1100 ਯੂਰੋ ਤਨਖਾਹ ਹੈ। ਇਹ ਹੈਗਾ ਕਾਂਪੋ ਬਾਸੋ ਸਾਈਡ, ਕਾਂਪੋ ਬਾਸੋ ਏਰੀਆ ਪੈਂਦਾ ਏ। ਇਹ ਕੰਮ ਹੈਗਾ ਉੱਧਰ, ਸਹੀ ਹੈ ਜੀ। ਇੱਕ ਕੰਮ ਹੋਰ ਸਤਾਲੇ ਦਾ, ਮੇਰੀ ਕੱਲ੍ਹ ਇਟਾਲੀਅਨ ਮਾਲਕ ਨਾਲ ਗੱਲ ਹੋਈ, ਉਹ ਨੰਬਰ ਦਿੱਤਾ ਸੀਗਾ ਕਿਸੇ ਨੇ, ਮੈਂ ਕਿਹਾ ਚੱਲ ਪਹਿਲਾਂ ਕਨਫਰਮ ਕਰ ਲਵਾਂ। ਉਹਨਾਂ ਨਾਲ ਮੇਰੀ ਗੱਲ ਹੋਈ, ਠੀਕ ਹੈ ਜੀ। ਕਿਸੇ ਨੂੰ ਲੋੜ ਹੋਈ ਸਕਰੀਨਸ਼ਾਟ ਭੇਜ ਦੂੰਗਾ, ਪਰ ਐਡਾ ਸਾਨੂੰ ਕੋਈ ਮਸਲਾ ਨਹੀਂ, ਅਸੀਂ ਕਿਸੇ ਦਾ ਰੁਪਈਆ ਦੇਣਾ ਨਹੀਂ, ਠੀਕ ਹੈ ਵੀ ਹਾਂ ਤੁਹਾਨੂੰ ਸਕਰੀਨਸ਼ਾਟ ਮੈਂ ਪ੍ਰੂਫ ਦਿੰਦਾ ਫਿਰ। ਦੂਈ ਗੱਲ, ਇੱਕ ਸੋਸ਼ਲ ਮੀਡੀਆ ਰਾਹੀਂ ਮਦਦ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ, ਜੇ ਕਿਸੇ ਦਾ ਕੋਈ ਸਰਕਲ ਘੁੰਮਦਾ, ਘੁੰਮ ਲੈਣ ਦਿਆ ਕਰੋ, ਸਹੀ ਹੈ, ਵਿੱਚ ਆਪਣੇ ਟੰਗਾਂ ਨਾ ਅੜਾਏ ਕਰੋ। ਦੂਈ ਗੱਲ, ਉਹ ਮਾਲਕ ਦਊਗਾ ਜੇ ਤੁਹਾਡੇ ਕੋਲ ਆਪਣਾ ਹੈ ਰਹਿਣਾ, ਤੁਸੀਂ ਆਪਣਾ ਮੰਨ ਲਓ ਕਿਤੇ ਘਰ ਲੱਭ ਕੇ ਜਾਂ ਤੁਹਾਨੂੰ ਕੋਈ ਮਿਲਦਾ, ਠੀਕ ਹੈ, ਤਾਂ ਉਹ ਮਾਲਕ ਦਊਗਾ 1400 ਯੂਰੋ ਤਨਖਾਹ। ਕੰਮ ਪਰ ਉਹਨੂੰ ਵੀ ਆਉਂਦਾ ਹੋਵੇ ਪਰਫੈਕਟ, ਪੇਪਰ ਹੋਵੇ ਸਾਰੇ, ਦੋਨੇ ਕੰਮਾਂ ਵਾਸਤੇ, ਸਤਾਲੇ ਵਾਲੇ ਵਾਸਤੇ ਪੇਪਰ ਹੋਵੇ, ਠੀਕ ਹੈ ਜੀ, ਕੰਟਰੈਕਟ ਕਰਨਾ ਉਹਨਾਂ ਨੇ। ਉਹ ਦਊਗਾ ਤੁਹਾਨੂੰ ਮਾਲਕ 1400 ਯੂਰੋ ਤਨਖਾਹ ਜੇ ਤੁਸੀਂ ਆਪਣਾ ਰਹਿਣਾ ਕਿਤੇ ਜਾਂ ਤੁਹਾਡੇ ਕੋਈ ਰਿਸ਼ਤੇਦਾਰ ਜਾਂ ਕੋਈ ਤੁਹਾਡਾ ਜਾਣ ਪਛਾਣ, ਠੀਕ ਹੈ। ਜੇ ਤੁਸੀਂ ਮਾਲਕ ਦੇ ਨਾਲ ਰਹਿਣਾ ਜਾਂ ਮਾਲਕ ਤੁਹਾਨੂੰ ਘਰ ਦੇਵੇ, ਸੁਣੀ ਜਾਇਓ ਵੀਡੀਓ, ਜੇ ਤੁਹਾਨੂੰ ਮਾਲਕ ਘਰ ਦੇਵੇ ਤਾਂ 1250 ਯੂਰੋ ਤਨਖਾਹ ਦਊਗਾ। 150 ਯੂਰੋ 'ਚ ਘਰ ਨਹੀਂ ਮਿਲਦਾ ਕਿਤੇ, ਠੀਕ ਹੈ। ਇੱਕ ਕਮਰੇ ਵਾਲਾ ਘਰ ਵੀ ਤੁਸੀਂ ਲੈ ਕੇ ਦੇਖ ਲਿਓ, ਇੱਥੇ ਬੈਰਗਮੋ, ਬਰੇਸ਼ੀਆ, ਮਾਨਤੋਂ ਕਿਤੇ ਵੀ 500 450 ਯੂਰੋ ਤੋਂ ਘੱਟ ਨਹੀਂ ਕਿਰਾਏ 'ਤੇ ਮਿਲਦਾ, ਪਹਿਲੀ ਗੱਲ ਮਿਲਦਾ ਹੀ ਨਹੀਂ। ਜੇ ਤੁਸੀਂ ਮਾਲਕ ਦਾ ਘਰ ਲੈਣਾ ਜਾਂ ਤੁਹਾਨੂੰ ਰਿਹਾਇਸ਼ ਦੇਵੇ ਤਾਂ ਉਹ 1250 ਯੂਰੋ ਤਨਖਾਹ ਦਊਗਾ ਤੁਹਾਨੂੰ, ਠੀਕ ਹੈ ਜੀ। 1250 ਯੂਰੋ, ਬਿੱਲ ਦੇ ਬੁਲੇਤੇ, ਗੈਸ ਦੇ ਬੁਲੇਤੇ, ਦੁੱਧ, ਤੁਹਾਡੇ ਕੋਲ ਲਾਇਸੈਂਸ ਹੈ ਮਟਰੀਨਾ ਅਤੇ ਬੈਂਜ਼ੀਨਾ ਤੇਲ ਮੰਨ ਲਓ, ਠੀਕ ਹੈ, ਉਹ ਮਾਲਕ ਦਊਗਾ ਤੁਹਾਨੂੰ। ਇਹ ਨਹੀਂ ਵੀ ਹਾਂ ਤੁਸੀਂ ਮੰਨ ਲਓ ਗੱਡੀ ਹੈ ਤੁਹਾਡੇ ਕੋਲ, ਤੁਸੀਂ ਜਾ ਰਹੇ 200 ਕਿਲੋਮੀਟਰ ਨੂੰ ਜੀ, ਮਾਲਕ ਨੇ ਤੇਲ ਪਾਉਣਾ ਨਾ, ਜਿਹੜਾ ਕੰਮ 'ਤੇ ਆਉਣ ਜਾਣ ਨੂੰ ਹੈ, ਜਿੱਥੇ ਵੀ ਤੁਹਾਨੂੰ ਰਿਹਾਇਸ਼ ਦਊਗਾ ਮਾਲਕ, ਸਹੀ ਹੈ, ਉਹ ਤਾਂ ਤੁਹਾਨੂੰ 1250 ਯੂਰੋ ਦਊਗਾ, ਠੀਕ ਹੈ ਜੀ। ਅਤੇ ਵੀਰ ਬਣ ਕੇ ਉਹੀ ਗੱਲ ਮੈਂ ਹਰੇਕ ਵੀਡੀਓ 'ਚ ਰਿਪੀਟ ਕਰਦਾ, ਜਦੋਂ ਤੁਸੀਂ ਮੰਨ ਲਓ ਅਸੀਂ ਤੁਹਾਡੀ ਗੱਲ ਕਰਾਉਂਦੇ ਕੰਮ ਵਾਲੇ ਦੇ ਨਾਲ, ਤਾਂ ਪਲੀਜ਼ ਕਨਫਰਮ ਕਰ ਦਿਆ ਕਰੋ ਬਾਈ ਬਣ ਕੇ ਸਾਨੂੰ, ਠੀਕ ਹੈ ਜੀ। ਜੇ ਅਸੀਂ ਮੰਨ ਲਓ ਦੋ ਬੰਦੇ ਦਿੱਤੇ ਮਾਲਕ ਨੂੰ ਤਾਂ ਇੱਕ ਦਿੱਤਾ ਤਾਂ ਤੁਸੀਂ ਮੈਨੂੰ ਕਨਫਰਮ ਕਰ ਦਿਆ ਕਰੋ ਵੀ ਹਾਂ ਸਾਡੀ ਗੱਲ ਹੋ ਲਈ, ਠੀਕ ਹੈ ਜੀ। ਅਸੀਂ ਬਾਕੀ ਬੰਦਿਆਂ ਨੂੰ ਕਹਿ ਦਈਏ ਵੀ ਨਹੀਂ ਵੀਰੇ ਉੱਥੇ ਬੰਦਾ ਚਲੇ ਗਿਆ, ਠੀਕ ਹੈ, ਅਸੀਂ ਹੋਰ ਦਾ ਵੀ ਨੰਬਰ ਭੇਜੀ ਜਾਂਦੇ ਉੱਧਰ ਅਤੇ ਫਿਰ ਬੰਦੇ ਦਾ ਸਾਨੂੰ ਮੂਹਰੋਂ ਪਤਾ ਲੱਗਦਾ ਵੀ ਯਾਰ ਨਹੀਂ ਉਸ ਬੰਦੇ ਦੀ ਗੱਲ ਹੋ ਲਈ ਜਾਂ ਚਲੇ ਗਿਆ ਬੰਦਾ। ਤਾਂ ਬਾਈ ਬਣ ਕੇ ਆਹ ਕੰਮ ਨਾ ਕਰਿਆ ਕਰੋ, ਸਿਆਣੇ ਬਣੋ, ਸਹੀ ਹੈ। ਤੁਹਾਨੂੰ ਮੈਂ ਫੇਰ ਕਹਿਣਾ, ਸਾਡਾ ਕੋਈ ਵਿੱਚ ਲੈਣਾ ਦੇਣਾ ਨਹੀਂ ਹੈਗਾ, ਸਿੱਧੀ ਤੁਹਾਡੀ ਗੱਲ ਕਰਾ ਦਿੰਦੇ ਹਾਂ ਪੈਸੇ ਦੀ, ਕੰਮ ਦੀ, ਕਿੰਨੇ ਟਾਈਮ ਦਾ ਕੰਮ ਹੈ, ਕੀ ਹੈ, ਠੀਕ ਹੈ ਜੀ। ਇਹ ਸਿਰਫ ਇੱਕ ਮਦਦ ਹੈ ਸੋਸ਼ਲ ਮੀਡੀਆ ਰਾਹੀਂ, ਸਹੀ ਹੈ। ਹੋਰ ਵੀ ਕੰਮ ਨਿਕਲਣਗੇ, ਇੱਕ ਦੋ ਹੋਰ ਪਾਸੇ ਗੱਲ ਚੱਲ ਰਹੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਆਹ ਸੌਰੀ, ਆਹ ਵੀਡੀਓ ਜਿਹੜਾ ਆਖਰ 'ਚ 1400 ਵਾਲਾ ਕੰਮ ਹੈਗਾ, ਇਹ ਹੈਗਾ ਵੀਆ ਬੁਰਗੋ ਆਪੀਆ, ਆਪੀਆ ਪੈਂਦਾ, ਬੁਰਗੋ ਆਪੀਆ ਇੱਧਰ ਨਾਪੋਲੀ ਸਾਈਡ। ਮੈਂ ਜੋ ਨੈੱਟ 'ਤੇ ਸਰਚ ਕਰਿਆ ਜਿੱਦਾਂ ਮੈਨੂੰ ਸ਼ੋਅ ਹੋਇਆ, ਵੀਆ ਨੋ ਸੌਰੀ ਬੁਰਗੋ ਆਪੀਆ, ਬੁਰਗੋ ਆਪੀਓ, ਪਤਾ ਨਹੀਂ ਆਪੀਆ ਪਤਾ ਨਹੀਂ ਆਪੀਓ ਪੈਂਦਾ ਇਹ, ਇੱਦਾਂ ਕਰਕੇ ਕੁਛ, ਠੀਕ ਹੈ ਜੀ। ਮਾਲਕ ਨੇ ਮੈਨੂੰ ਪ੍ਰੋਪਰ ਐਡਰੈਸ ਭੇਜਿਆ ਉਹ, ਸਹੀ ਹੈ ਜੀ, ਸਤਾਲੇ ਦਾ। ਅਤੇ ਸਹੀ ਹੈ, ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਕਿਸੇ ਦੀ ਮਦਦ ਹੋ ਸਕੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪਿੱਛੇ ਲੱਗ ਗਏ ਘੰਟੇ ਵੱਜਣ, ਸਹੀ ਹੈ। ਮਿਲਦੇ ਆ ਵੀਡੀਓ ਦੇ ਵਿੱਚ ਅਗਲੀ 'ਚ। ਘੰਟੀ ਵਾਲਾ ਬਟਨ ਦੱਬ ਦਿਓ ਸਬਸਕ੍ਰਾਈਬ ਕਰਕੇ ਚੈਨਲ। ਓਕੇ ਜੀ।